ਅੱਜ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਪਾਵਨ ਪਵਿੱਤਰ ਸਤਸੰਗ ਦੇ ਵਿੱਚ ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ। ਤੇ ਸਤਸੰਗਤ ਜੀ ਸਾਨੂੰ ਉਹ ਸੱਚਾਈ ਦੱਸੀ ਹੈ ਜੋ ਸਾਡੇ ਤੋਂ ਅੱਜ ਤੱਕ ਲੁਕੋ ਕੇ ਰੱਖੀ ਗਈ। ਤੇ ਬਹੁਤੇ ਪ੍ਰਚਾਰਕ ਨੇ ਸਾਧ ਸੰਗਤ ਜੀ ਧਰਮਾਂ ਵਾਲੇ ਜੋ ਇਸ ਗੱਲ ਨੂੰ ਦੱਸਦੇ ਨਹੀਂ। ਜੋ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਸਤਿਗੁਰ ਕਬੀਰ, ਸਤਿਗੁਰ ਨਾਮਦੇਵ ਮਹਾਰਾਜ ਜੀ ਨੇ ਸਾਧ ਸੰਗਤ ਜੀ ਡੰਕੇ ਦੀ ਚੋਟ ਤੇ, ਕਹਿੰਦਾ ਭਾਵ ਭਾਈ ਲੁਕੋਇਆ ਨਹੀਂ ਸਾਧ ਸੰਗਤ ਜੀ, ਜੋ ਸਾਰਿਆਂ ਨੂੰ ਦੱਸਿਆ ਕਿ ਭਾਈ ਸੱਚ ਕੀ ਹੈ, ਝੂਠ ਕੀ ਹੈ। ਤੇ ਸਾਧ ਸੰਗਤ ਜੀ ਇਹ ਸੱਚ ਜਾਣਨ ਵਾਸਤੇ ਹੀ ਵੱਡੇ ਵੱਡੇ ਰਾਜੇ ਮਹਾਰਾਜੇ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚੇਲੇ ਬਣੇ। ਵੱਡੇ ਵੱਡੇ ਪੰਡਿਤ ਸਾਧ ਸੰਗਤ ਜੀ ਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠ ਗਏ। ਕਾਹਦੇ ਕਰਕੇ? ਕਿ ਸਾਧ ਸੰਗਤ ਜੀ ਸੱਚ ਜਾਣਨ ਵਾਸਤੇ। ਤੇ ਅੱਜ ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ ਸਾਧ ਸੰਗਤ ਜੀ ਸਮਝਾ ਰਹੇ ਨੇ ਕਿ ਭਾਈ ਅਸੀਂ ਸਾਧ ਸੰਗਤ ਜੀ ਜੋ ਸਰੀਰ ਲੈ ਕੇ ਆਏ ਹਾਂ ਨਾ, ਅਸਲ ਦੇ ਵਿੱਚ ਸਰੀਰ ਦੀ ਕੀਮਤ ਕੀ ਹੈ ਸਾਧ ਸੰਗਤ ਜੀ? ਕਿਉਂਕਿ ਬਹੁਤੇ ਐਸੇ ਮੇਰੇ ਭਰਾ ਨੇ ਸਾਧ ਸੰਗਤ ਜੀ, ਐਸੇ ਮੇਰੇ ਵੀਰ ਨੇ ਜਿਨ੍ਹਾਂ ਨੂੰ ਸਰੀਰ ਦੀ ਕੀਮਤ ਦਾ ਅੰਦਾਜ਼ਾ ਨਹੀਂ ਕਿ ਭਾਈ ਜੋ ਸਰੀਰ ਸਾਡੇ ਕੋਲ ਹੈ, ਇਹ ਸਰੀਰ ਸਾਧ ਸੰਗਤ ਜੀ ਐਸੇ ਨਹੀਂ ਮਿਲ ਗਿਆ, ਉਸ ਮਾਲਿਕ ਦੀ ਕਿਰਪਾ ਹੋਈ ਹੈ, ਫਿਰ ਕਿਤੇ ਜਾ ਕੇ ਸਾਨੂੰ ਇਹ ਸਰੀਰ ਮਿਲਿਆ। ਮਹਾਰਾਜ ਜੀ ਫਰਮਾ ਰਹੇ ਨੇ ਨਾ ਕਿ ਬੇਟਾ ਤੇਰੇ ਕੋਲ ਜੋ ਸਰੀਰ ਹੈ ਉਹ ਸਾਧ ਸੰਗਤ ਜੀ ਉਹ ਪਾਵਨ ਪਵਿੱਤਰ ਹੈ, ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਹੈ, ਦੁਨੀਆ ਦਾ ਸਾਧ ਸੰਗਤ ਜੀ ਸਭ ਤੋਂ ਵੱਡਾ ਤੀਰਥ ਸਥਾਨ ਹੈ। ਤੇ ਸਾਧ ਸੰਗਤ ਜੀ ਇਹਦੇ ਅੰਦਰ ਜੋ ਆਤਮਾ ਬੈਠੀ ਹੈ ਉਹ ਹੈ ਕੌਣ? ਹੁਣ ਇਸ ਸਰੀਰ ਨੂੰ ਤਾਂ ਕੋਈ ਪੰਡਤ ਕਹਿ ਰਿਹਾ, ਕੋਈ ਸ਼ੂਦਰ ਕਹਿ ਦਿੰਦਾ ਸਾਧ ਸੰਗਤ ਜੀ, ਕੋਈ ਛਤਰੀਆ ਕਹਿ ਦਿੰਦਾ। ਇਸ ਸਰੀਰ ਦੇ ਅਨੇਕਾਂ ਨਾਮ ਰੱਖੇ ਹੋਏ ਨੇ ਭਾਈ, ਅਨੇਕਾਂ ਨਾਮ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਅਸਲ ਦੇ ਵਿੱਚ ਇਹ ਜੋ ਸਾਡਾ ਸਰੀਰ ਹੈ ਇਹ ਹੈ ਕੀ? ਕੀ ਇਹ ਪੰਡਤ ਹੈ? ਕੀ ਇਹ ਸਾਧ ਸੰਗਤ ਜੀ ਛਤਰੀ ਹੈ, ਵੈਸ਼ ਹੈ, ਸ਼ੂਦਰ ਹੈ? ਧੰਨ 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 ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਬੇਗਮਪੁਰਾ ਅੰਮ੍ਰਿਤਬਾਣੀ online ਪ੍ਰਚਾਰ ਕੇਂਦਰ 'ਚ ਸਤਿਗੁਰ ਕਬੀਰ ਮਹਾਰਾਜ ਜੀ ਸੱਚਾਈ ਦੱਸਣ ਆਏ ਨੇ, ਨਾ ਇਹ ਮਾਨਸ ਨਾ ਇਹ ਦੇਵ। ਕਿ ਭਾਈ ਸਾਡੇ ਅੰਦਰ ਜੋ ਆਤਮਾ ਹੈ ਨਾ ਸਾਧ ਸੰਗਤ ਜੀ, ਇਹ ਨਾ ਤਾਂ ਸਾਧ ਸੰਗਤ ਜੀ ਇਨਸਾਨ ਹੈ, ਨਾ ਇਹ ਮਾਨਸ ਹੈ, ਨਾ ਦੇਵਤਾ ਹੈ। ਆਪਾਂ ਕਹਿ ਦਿੰਦੇ ਨਾ ਸਾਧ ਸੰਗਤ ਜੀ ਕਿ ਭਾਈ ਇਹ ਇਨਸਾਨ ਪੰਡਤ ਹੈ, ਇਹ ਛਤਰੀਆ ਹੈ, ਇਹ ਵੈਸ਼ਿਆ ਹੈ, ਸ਼ੂਦਰ ਹੈ।
ਇਹ ਸਾਧ ਸੰਗਤ ਜੀ ਇਨਸਾਨ ਹੈ, ਮਾਨਸ ਹੈ, ਦੇਵਤਾ ਹੈ। ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਜੋ ਆਤਮਾ ਹੈ, ਨਾ ਇਹ ਮਾਨਸ ਹੈ ਸਾਧ ਸੰਗਤ ਜੀ, ਨਾ ਇਹ ਦੇਵ ਹੈ, ਨਾ ਇਹ ਜਤੀ ਕਹਾਏ ਸਿਓ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਨਾ ਇਹ ਕਿਸੇ ਦੇਵੀ ਦੇਵਤਾ ਦੀ ਉਪਾਸਕ ਹੈ, ਨਾ ਸਾਧ ਸੰਗਤ ਜੀ ਇਹ ਦੇਵਤਾ, ਨਾ ਇਨਸਾਨ ਹੈ, ਨਾ ਇਹ ਜੋਗੀ ਹੈ, ਨਾ ਤਪੀ ਹੈ, ਨਾ ਸੰਨਿਆਸੀ ਹੈ। ਤੇ ਫਿਰ ਸਾਧ ਸੰਗਤ ਜੀ ਆਤਮਾ ਹੈ ਕੀ? ਨਾ ਇਹ ਜੋਗੀ, ਨਾ ਅਵਧੂਤਾ, ਨਾ ਇਸ ਮਾਈ ਨਾ ਕਾਹੂ ਪੂਤਾ। ਭਾਈ ਇਹ ਜੋ ਆਤਮਾ ਹੈ ਕਿਸੇ ਦੀ ਮਾਂ ਵੀ ਨਹੀਂ ਹੈ। ਸਾਧ ਸੰਗਤ ਜੀ ਇਹ ਜੋ ਆਤਮਾ ਹੈ ਨਾ, ਸਾਡੇ ਅੰਦਰ ਜੋ ਆਤਮਾ ਹੈ, ਇਹ ਕਿਸੇ ਦਾ ਬੱਚਾ ਵੀ ਨਹੀਂ ਹੈ। ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਧਿਆਨ ਨਾਲ ਸੁਣਨਾ, ਆ ਸਤਿਗੁਰ ਕਬੀਰ ਮਹਾਰਾਜ ਜੀ ਬਹੁਤ ਵੱਡਾ ਵਚਨ ਕਰ ਰਹੇ ਨੇ। ਤੇ ਜੇ ਕਿਤੇ ਸਾਡੇ ਸਮਝ ਆ ਜਾਵੇ ਨਾ, ਜਿਵੇਂ ਭਾਰਤ ਦੇ ਵਿੱਚ ਆਪਾਂ ਦੇਖਿਆ ਨਾ ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜੋ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਸਾਧ ਸੰਗਤ ਜੀ ਉਗਲ ਰਹੇ ਨੇ, ਸਿੱਖਾਂ ਦੇ ਖਿਲਾਫ, ਹਿੰਦੂ ਮੁਸਲਮਾਨ ਦੀ ਨਹੀਂ ਬਣਦੀ, ਸਿੱਖ ਹਿੰਦੂਆਂ ਦੀ ਨਹੀਂ ਬਣਦੀ। ਸਾਧ ਸੰਗਤ ਜੀ ਮੁਸਲਮਾਨਾਂ ਦੀ ਕਈਆਂ ਨਾਲ ਨਹੀਂ ਬਣਦੀ, ਸਿੱਖਾਂ ਦੇ ਨਹੀਂ ਬਣਦੀ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਧਰਮ ਕਦੇ ਵੀ ਲੜਨਾ ਨਹੀਂ ਜੇ ਸਿਖਾਉਂਦਾ। ਧਰਮ ਸਾਰੇ ਚੰਗੇ ਨੇ, ਉਹਨਾਂ ਨੂੰ ਚਲਾਉਣ ਵਾਲੇ ਮਾੜੇ ਹੋ ਜਾਂਦੇ ਨੇ। ਅੱਜ ਅਨੇਕਾਂ ਪ੍ਰਕਾਰ ਦੇ ਬਿਆਨ ਦਿੱਤੇ ਜਾ ਰਹੇ ਨੇ। ਸਾਧ ਸੰਗਤ ਜੀ ਦੇਖਣਾ, ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦਾ ਮਜ਼ਾਕ ਉਡਾਇਆ ਜਾਂਦਾ, ਡਾਕਟਰ ਅੰਬੇਦਕਰ ਬਾਬਾ ਸਾਹਿਬ ਦਾ ਉਹਨਾਂ ਨੂੰ ਮੰਨਣ ਵਾਲਿਆਂ ਦਾ ਮਜ਼ਾਕ ਉਡਾਇਆ ਜਾਂਦਾ, ਸਿੱਖਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ, ਹਿੰਦੂਆਂ ਦਾ ਮਜ਼ਾਕ ਉਡਾਇਆ ਜਾਂਦਾ ਹੈ, ਮੁਸਲਮਾਨਾਂ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ। ਇਹ ਸਾਧ ਸੰਗਤ ਜੀ ਕਰ ਕੌਣ ਰਿਹਾ ਹੈ? ਕੋਈ ਐਸੀ ਕੌਮ ਹੈ ਕਿ ਭਾਈ ਜਿਹਨੂੰ ਸਾਰੇ ਪਸੰਦ ਕਰਦੇ ਹੋਣ? ਹੈ ਸਾਧ ਸੰਗਤ ਜੀ ਕੋਈ ਐਸਾ ਜਾਤ ਹੋਵੇ, ਕੋਈ ਐਸਾ ਧਰਮ ਹੋਵੇ ਜਿਹਨੂੰ ਸਾਰੇ ਪਸੰਦ ਕਰਦੇ ਹੋਣ? ਕੋਈ ਨਹੀਂ ਹੈ ਸਾਧ ਸੰਗਤ ਜੀ ਐਸਾ। ਤੇ ਜੇ ਅੱਜ ਕ੍ਰਿਸਚੀਅਨ ਭਾਈਚਾਰਾ ਸਾਧ ਸੰਗਤ ਜੀ ਪ੍ਰਚਾਰ ਕਰ ਰਿਹਾ, ਉਹਨਾਂ ਦੇ ਦੁਸ਼ਮਣ ਵੀ ਨੇ, ਉਹਨਾਂ ਦਾ ਮਜ਼ਾਕ ਵੀ ਉਡਾਇਆ ਜਾਂਦਾ ਹੈ। ਤੇ ਸਾਧ ਸੰਗਤ ਜੀ ਫਿਰ ਕਿਹੜਾ ਧਰਮ ਵੱਡਾ ਹੈ? ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਜੈਨੀ ਹੈ, ਕੋਈ ਸਾਧ ਸੰਗਤ ਜੀ ਬੁੱਧਿਜ਼ਮ ਦੇ ਵਿੱਚ ਹੈ। ਤੇ ਸਾਰੇ ਇੱਕ ਦੂਜੇ ਨੂੰ ਸਾਧ ਸੰਗਤ ਜੀ ਛੋਟਾ ਸਮਝਦੇ ਨੇ, ਆਪਣੇ ਧਰਮ ਨੂੰ ਵੱਡਾ ਸਮਝਦੇ ਨੇ। ਤੇ ਆਓ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਸਾਨੂੰ ਮੂਰਖਾਂ ਨੂੰ ਸਮਝਾਉਣ ਆਏ ਨੇ। ਇਹ ਜੋ ਅਸੀਂ ਸਾਧ ਸੰਗਤ ਜੀ ਜਾਤਾਂ ਪਾਤਾਂ ਧਰਮਾਂ ਦੇ ਨਾਮ ਤੇ ਵੰਡੀਆਂ ਪਾ ਰੱਖੀਆਂ ਨੇ। ਤੇ ਸਾਧ ਸੰਗਤ ਜੀ ਐਸੇ ਕਰਕੇ ਨਾ ਜੋ ਗੁਰੂਆਂ ਦੀ ਬਾਣੀ ਦਾ ਪ੍ਰਚਾਰ ਘੱਟ ਕੀਤਾ ਜਾਂਦਾ ਹੈ। ਜੋ ਦਿਖਾਵੇ ਵਾਲੇ ਸੰਤ ਨੇ, ਸਾਧੂ ਨੇ, ਉਹਨਾਂ ਦਾ ਪ੍ਰਚਾਰ ਬੜੇ ਜੋਰਾਂ ਸ਼ੋਰਾਂ ਨਾਲ ਹੁੰਦਾ ਹੈ। ਪਰ ਸਾਧ ਸੰਗਤ ਜੀ ਜੋ ਗੁਰੂ ਰਵਿਦਾਸ ਜੀ ਨੇ, ਗੁਰੂ ਕਬੀਰ ਜੀ ਨੇ, ਗੁਰੂ ਨਾਮਦੇਵ ਜੀ ਨੇ, ਇਹਨਾਂ ਦਾ ਪ੍ਰਚਾਰ ਸਾਧ ਸੰਗਤ ਜੀ ਡਰਦੇ ਨੇ ਲੋਕ ਕਿ ਭਾਈ ਕਿਤੇ ਸੱਚ ਨਾ ਸਾਹਮਣੇ ਆ ਜਾਵੇ।
ਤੇ ਭਾਈ ਜੀ ਨੂੰ ਇਹ ਸਮਝ ਆ ਗਈ ਕਿ ਸਾਡੇ ਅੰਦਰ ਜੋ ਆਤਮਾ ਹੈ, ਨਾ ਬ੍ਰਾਹਮਣ ਹੈ, ਨਾ ਇਹ ਛਤਰੀਆ ਹੈ, ਨਾ ਵੈਸ਼ ਹੈ, ਨਾ ਸ਼ੂਦਰ ਹੈ, ਨਾ ਇਹ ਮਾਨਸ ਹੈ, ਨਾ ਦੇਵਤਾ ਹੈ। ਤੇ ਸਤਸੰਗਤ ਜੀ, ਨਾ ਇਹ ਪੰਡਤ ਹੈ, ਨਾ ਦਲਿਤ ਹੈ। ਤੇ ਸਤਸੰਗਤ ਜੀ, ਫਿਰ ਹੈ ਕੌਣ? ਬੜੇ ਗੌਰ ਨਾਲ ਸੁਣਨਾ ਸਤਸੰਗਤ ਜੀ, ਇਹਦਾ ਕਿਸੇ ਨਾਲ ਕੋਈ ਰਿਸ਼ਤਾ ਵੀ ਨਹੀਂ ਹੈ, ਇਹ ਕਿਸੇ ਦੀ ਮਾਤਾ ਪਿਤਾ ਵੀ ਨਹੀਂ ਹੈ, ਨਾ ਕਿਸੇ ਦਾ ਬੱਚਾ ਹੈ। ਨਾ ਇਹ ਮਾਨਸ, ਨਾ ਇਹ ਦਿਓ, ਨਾ ਇਹ ਜਤੀ ਕਹਾਏ ਸਿਓ, ਨਾ ਇਹ ਜੋਗੀ, ਨਾ ਅਵਧੂਤਾ, ਨਾ ਇਸ ਮਾਈ ਨਾ ਕਾਹੂ ਪੁੱਤਾ। ਈਆਂ ਮੰਦਰ ਮੈਂ ਕੌਣ ਬਸਾਈ, ਤਾਕਾ ਅੰਤ ਨ ਕੋ ਪਾਈ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੋ ਸਾਡੇ ਅੰਦਰ ਬੈਠਾ ਹੈ ਨਾ, ਜਦੋਂ ਤੱਕ ਉਹ ਹੈ, ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ, ਪਰਮਾਤਮਾ ਨੇ ਪੈਦਾ ਕਰਨ ਲੱਗੇ ਕੋਈ ਫਰਕ ਨਹੀਂ ਕੀਤਾ। ਸਾਰੇ ਵਰਲਡ ਦੇ ਵੀ ਸਾਧ ਸੰਗਤ ਜੀ ਸਭਨਾਂ ਦੇ ਸਰੀਰ ਇੱਕੋ ਜਿਹੇ ਨੇ। ਉਹ ਵੱਖਰੀ ਗੱਲ ਹੈ ਜੋ ਭੂਗੋਲਿਕ ਕਾਰਨਾਂ ਕਰਕੇ ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਵੱਡਾ ਹੈ, ਕੋਈ ਛੋਟਾ ਹੈ। ਸਾਧ ਸੰਗਤ ਜੀ, ਉਹ ਅਲੱਗ-ਅਲੱਗ ਕਾਰਨ ਹੈ, ਮੌਸਮ ਦੇ ਕਰਕੇ, ਉੱਥੋਂ ਦਾ ਜੀਓਗ੍ਰਾਫੀਕਲ ਜੋ ਲੋਕੇਸ਼ਨ ਹੈ, ਇਨਵਾਇਰਨਮੈਂਟ ਹੈ ਭਾਈ, ਉਹਦੇ ਕਰਕੇ। ਅਸੀਂ ਕੋਈ ਸਰੀਰ 'ਚ ਲੰਬਾ ਹੈ ਸਾਧ ਸੰਗਤ ਜੀ, ਜਿਵੇਂ ਚਾਈਨਾ ਦੇ ਵਿੱਚ, ਜਾਪਾਨ ਦੇ ਵਿੱਚ ਸਰੀਰ ਤੋਂ ਛੋਟੇ ਨੇ ਸਾਧ ਸੰਗਤ ਜੀ। ਭਾਰਤ ਦੇ ਵਿੱਚ ਹੀ ਦੇਖ ਲਓ, ਦੇਸ਼ ਇੱਕ ਹੈ ਪਰ ਸਾਧ ਸੰਗਤ ਜੀ ਲੋਕ ਅਨੇਕਾਂ ਪ੍ਰਕਾਰ ਦੇ ਰਹਿੰਦੇ ਨੇ। ਕਾਹਦੇ ਕਰਕੇ? ਜਲਵਾਯੂ ਕਰਕੇ, ਵਾਤਾਵਰਣ ਕਰਕੇ, ਜੀਓਗ੍ਰਾਫੀਕਲ ਲੋਕੇਸ਼ਨ ਕਰਕੇ। ਪਰ ਸਾਧ ਸੰਗਤ ਜੀ ਸਾਰਿਆਂ ਦੇ ਸਰੀਰ ਇੱਕੋ ਜਿਹੇ ਨੇ, ਕੋਈ ਦੋ ਹੱਥ ਨੇ, ਪੈਰ ਨੇ, ਅੱਖਾਂ ਨੇ, ਕੰਨ ਨੇ। ਤੇ ਸਾਧ ਸੰਗਤ ਜੀ ਕੋਈ ਐਸੀ ਕੌਮ ਨਹੀਂ ਹੈ ਜੋ ਦਿਮਾਗ ਦੇ ਵਿੱਚ ਵੱਧ ਹੋਵੇ ਤੇ ਘੱਟ ਹੋਵੇ। ਅੱਜ ਹਰ ਦੇਸ਼ ਦੇ ਵਿੱਚ ਸਾਧ ਸੰਗਤ ਜੀ ਪੜ੍ਹੇ ਲਿਖੇ ਲੋਕ ਨੇ, ਸਾਇੰਟਿਸਟ ਵੀ ਨੇ। ਜਿੱਥੇ ਜਿੱਥੇ ਮੌਕਾ ਮਿਲ ਰਿਹਾ ਸਭਨਾਂ ਨੂੰ, ਸਾਰੇ ਆਪਣਾ ਆਪਣਾ ਟੈਲੈਂਟ ਦਿਖਾ ਰਹੇ ਨੇ, ਕੋਈ ਪਿੱਛੇ ਨਹੀਂ ਹੈ, ਮਾਲਿਕ ਨੇ ਕੋਈ ਫਰਕ ਹੀ ਨਹੀਂ ਕੀਤਾ। ਪਰ ਜਦੋਂ ਬੱਚਾ ਧਰਤੀ ਤੇ ਜਨਮ ਲੈਂਦਾ ਹੈ ਸਾਧ ਸੰਗਤ ਜੀ, ਹਜੇ ਹੱਥਾਂ ਦੇ ਵਿੱਚ ਆਇਆ ਹੀ ਹੁੰਦਾ ਹੈ, ਜਿਵੇਂ ਹੀ ਇਨਸਾਨ ਧਰਤੀ ਤੇ ਆਇਆ ਸਾਧ ਸੰਗਤ ਜੀ, ਉਹ ਬ੍ਰਾਹਮਣ ਬਣ ਗਿਆ, ਉਹ ਮੁਸਲਮਾਨ ਬਣ ਗਿਆ, ਉਹ ਹਿੰਦੂ ਸਿੱਖ ਬਣ ਗਿਆ। ਤੇ ਸਾਧ ਸੰਗਤ ਜੀ ਜਦੋਂ ਤੱਕ ਉਹਦੇ ਅੰਦਰ ਆਤਮਾ ਹੈ, ਉਹ ਧਾਰਮਿਕ ਬਣ ਕੇ ਰਹੇਗਾ ਕਿ ਭਾਈ ਇਹ ਕਿਸ ਜਾਤ ਦਾ ਹੈ, ਕਿਸ ਧਰਮ ਦਾ ਹੈ। ਤੇ ਜਿਵੇਂ ਹੀ ਉਹਦੇ ਅੰਦਰੋਂ ਆਤਮਾ ਚਲੀ ਗਈ ਸਾਧ ਸੰਗਤ ਜੀ, ਸਰੀਰ ਮਿੱਟੀ ਰਹਿ ਜਾਣਾ। ਅਗਨੀ ਭੇਟ ਕਰਾਂਗੇ ਤਾਂ ਸਾਧ ਸੰਗਤ ਜੀ ਰਾਖ ਦੀ ਢੇਰੀ ਬਣ ਜਾਣਾ, ਫਿਰ ਵੀ ਪੰਜ ਤੱਤਵ 'ਚ ਚਲਾ ਜਾਏਗਾ। ਤੇ ਭਾਈ ਦਫਨਾ ਦੇਵਾਂਗੇ ਤਾਂ ਥੋੜਾ ਵਕਤ ਲੱਗੇਗਾ, ਪਰ ਪੰਜ ਤੱਤਾਂ 'ਚ ਫਿਰ ਵਿਲੀਨ ਹੋ ਜਾਣਾ ਹੈ। ਉਹ ਅਲੱਗ-ਅਲੱਗ ਸਾਧ ਸੰਗਤ ਜੀ ਸੱਭਿਆਚਾਰ ਦੇ ਹਿਸਾਬ ਨਾਲ ਭਾਈ ਅਲੱਗ-ਅਲੱਗ ਕਰਦੇ ਨੇ। ਪਰ ਮੈਂ ਬੇਨਤੀ ਕਰਾਂ, ਮਹਾਰਾਜ ਜੀ ਦੇ ਵਚਨ ਨੇ, ਈਆ ਮੰਦਰ ਮੈਂ ਕੌਣ ਬਸਾਈ, ਕਿ ਭਾਈ ਪਤਾ ਤਾਂ ਕਰੋ ਇਸ ਮੰਦਰ ਦੇ ਵਿੱਚ ਹੈ ਕੌਣ।
ਅਸੀਂ ਕਿਸੇ ਨੂੰ ਮੁਸਲਮਾਨ ਕਹਿ ਰਹੇ ਹਾਂ, ਕਿਸੇ ਨੂੰ ਹਿੰਦੂ ਕਹਿ ਰਹੇ ਹਾਂ, ਕਿਸੇ ਨੂੰ ਸਿੱਖ, ਕਿਸੇ ਨੂੰ ਈਸਾਈ, ਕਿਸੇ ਨੂੰ ਜੈਨੀ, ਕਿਸੇ ਨੂੰ ਬੋਧੀ, ਪਰ ਅਸਲ ਦੇ ਵਿੱਚ ਇਹ ਸਾਡੇ ਅੰਦਰ ਜੋ ਆਤਮਾ ਇਹ ਕੌਣ ਹੈ? ਕੀ ਇਹ ਹਿੰਦੂ ਹੈ? ਕੀ ਇਹ ਮੁਸਲਮਾਨ ਹੈ? ਕੀ ਇਹ ਕਿਸੇ ਦੀ ਮਾਤਾ ਹੈ, ਪਿਤਾ ਹੈ, ਭਰਾ ਹੈ, ਭੈਣ ਹੈ? ਇਹ ਹੈ ਕੌਣ? ਹੀਆ ਮੰਦਰ ਮੈਂ ਕੌਣ ਬਸਾਈ? ਤੇ ਸਾਧ ਸੰਗਤ ਜੀ, ਇਹ ਜੋ ਸਾਡੇ ਸਰੀਰ ਨੂੰ ਮੰਦਰ ਕਿਹਾ ਗਿਆ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਸਾਡੀ ਕਾਇਆ ਨੂੰ ਸਾਧ ਸੰਗਤ ਜੀ ਮੰਦਿਰ ਦੱਸਿਆ ਗਿਆ, ਕਿਉਂਕਿ ਸਾਡੇ ਅੰਦਰ ਜੋ ਬੈਠਾ ਉਹ ਪਰਮਪਿਤਾ ਪ੍ਰਮਾਤਮਾ ਹੈ। ਤੇ ਭਾਈ ਜਿੱਥੇ ਪ੍ਰਮਾਤਮਾ ਬੈਠਾ ਹੋਵੇ ਉਹਨੂੰ ਹੀ ਮੰਦਿਰ ਕਹਿੰਦੇ ਨੇ, ਉਹਨੂੰ ਹੀ ਧਾਰਮਿਕ ਸਥਾਨ ਕਹਿੰਦੇ ਨੇ, ਉਹਨੂੰ ਤੀਰਥ ਸਥਾਨ ਕਹਿੰਦੇ ਨੇ। ਤੇ ਇਸ ਗੱਲ ਦੀ ਵੀ ਸੋਝੀ ਚੰਗੀ ਤਰ੍ਹਾਂ ਸਮਝ ਲੈਣਾ ਕਿ ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਸਾਡਾ ਸਰੀਰ ਹੀ ਹੈ, ਜਿੱਥੋਂ ਸਾਰਾ ਗਿਆਨ ਆ ਰਿਹਾ। ਧਰਤੀ ਤੇ ਜੋ ਕੁਝ ਬਣਿਆ ਭਾਈ ਤੁਸੀਂ ਹੀ ਬਣਾਇਆ ਹੈ, ਤੇ ਸਾਰਾ ਗਿਆਨ ਅਸੀਂ ਕਿਸੇ ਗ੍ਰੰਥਾਂ ਵਿੱਚੋਂ ਨਹੀਂ, ਇਹ ਸਾਰਾ ਗਿਆਨ ਸਰੀਰ ਦੇ ਵਿੱਚੋਂ ਕੱਢਿਆ। ਸਾਧ ਸੰਗਤ ਜੀ, ਕਿਸੇ ਨੇ YouTube ਬਣਾਈ, ਕਿਸੇ ਨੇ Facebook ਬਣਾਇਆ, ਸਧਾਰਨ ਭਾਸ਼ਾ 'ਚ ਸਮਝਣ ਦੀ ਕੋਸ਼ਿਸ਼ ਕਰੋ। ਕੀ ਕਿਸੇ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਸੀ ਕਿ ਸਾਧ ਸੰਗਤ ਜੀ Facebook ਕਿਵੇਂ ਬਣੇਗੀ, YouTube ਕਿਵੇਂ ਬਣੇਗੀ? ਅੱਜ ਆਪਾਂ ਅਮਰੀਕਾ, ਇੰਗਲੈਂਡ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਨਾਲ ਵੀਡੀਓ ਕਾਲ ਤੇ ਸਾਧ ਸੰਗਤ ਜੀ ਗੱਲ ਕਰ ਲੈਂਦੇ ਹਾਂ, ਕੋਈ ਐਕਸਟਰਾ ਪੈਸੇ ਨਹੀਂ ਦੇਣੇ ਪੈਂਦੇ। ਇੱਕ ਸਮਾਂ ਸੀ ਭਾਈ ਜਦੋਂ ਵਿਦੇਸ਼ਾਂ 'ਚ ਫੋਨ ਕਰਦੇ ਸੀ ਬੜਾ ਮਹਿੰਗਾ ਲੱਗਦਾ ਸੀ, ਤੇ ਅੱਜ ਉਸੇ ਪੈਸੇ ਦੇ ਵਿੱਚ ਜਿੰਨਾ ਅਸੀਂ ਡਾਟਾ ਪਵਾਇਆ ਉਸੇ ਪੈਸੇ ਸਾਧ ਸੰਗਤ ਜੀ ਵਿਦੇਸ਼ਾਂ 'ਚ ਗੱਲਾਂ ਹੋ ਰਹੀਆਂ ਨੇ, ਬਿਨਾਂ ਡਰਾਈਵਰ ਦੇ ਸਾਧ ਸੰਗਤ ਜੀ ਕਾਰਾਂ ਚੱਲ ਰਹੀਆਂ ਨੇ। ਇਹ ਸਾਰੇ ਦਾ ਸਾਰਾ ਗਿਆਨ ਕਿੱਥੋਂ ਆਇਆ? ਮਹਾਰਾਜ ਜੀ ਕਹਿੰਦੇ ਨੇ ਭਾਈ ਜੋ ਮੰਦਿਰ ਦੇ ਵਿੱਚ ਬੈਠਾ ਨਾ, ਇਹ ਉੱਥੋਂ ਹੀ ਆ ਰਿਹਾ। ਤੇ ਪਤਾ ਕੀ ਕਰਨਾ ਆਪਾਂ? ਈਆਂ ਮੰਦਰ ਮੈਂ ਕੌਣ ਬਸਾਈ, ਕਿ ਭਾਈ ਪਤਾ ਤਾਂ ਕਰੋ ਇਹ ਜੋ ਸਾਡੇ ਸਰੀਰ ਦੇ ਅੰਦਰ ਬੈਠਾ ਹੈ, ਜੋ ਸਾਡੇ ਸਰੀਰ ਨੂੰ ਚਲਾ ਰਿਹਾ ਹੈ, ਜਦੋਂ ਤੱਕ ਉਹ ਅੰਦਰ ਹੈ ਸਰੀਰ ਚੱਲਦਾ ਰਹਿੰਦਾ ਹੈ। ਤੇ ਭਾਈ ਜਿਵੇਂ ਹੀ ਉਹ ਅੰਦਰੋਂ ਨਿਕਲ ਗਿਆ ਤਾਂ ਡਾਕਟਰ ਵੀ ਕਹਿ ਦਿੰਦੇ ਨੇ ਕਿ ਭਾਈ I am sorry, ਤੁਸੀਂ ਇਹਨੂੰ ਘਰੇ ਲੈ ਜਾਓ। ਸਾਧ ਸੰਗਤ ਜੀ, ਡਾਕਟਰ ਰੱਬ ਦਾ ਰੂਪ ਨੇ, ਸਾਡੇ ਦਰਦ ਨੂੰ, ਤਕਲੀਫਾਂ ਨੂੰ ਘੱਟ ਕਰਦੇ ਨੇ। ਖਾਸ ਕਰਕੇ ਭਾਈ ਕੋਈ ਐਕਸੀਡੈਂਟ ਹੋਇਆ ਹੋਵੇ, ਜਿਹਦੇ ਸਰੀਰ 'ਚ ਨੁਕਸਾਨ ਹੋ ਰਿਹਾ, ਉਹਦਾ ਆਪਰੇਸ਼ਨ ਕਰਦੇ ਨੇ ਕਿ ਭਾਈ ਰੱਬ ਦਾ ਦੂਜਾ ਰੂਪ ਨੇ ਜੋ ਸਾਨੂੰ ਸਾਡੇ ਤਕਲੀਫਾਂ ਨੂੰ ਦੂਰ ਕਰਦੇ ਨੇ। ਪਰ ਉਹ ਵੀ ਕਦੋਂ ਤੱਕ ਇਲਾਜ ਕਰਦੇ ਨੇ? ਜਦੋਂ ਤੱਕ ਸਾਡੇ ਅੰਦਰ ਆਤਮਾ ਹੈ, ਉਹ ਪੰਛੀ ਹੈ। ਤੇ ਸਤਸੰਗ ਜੀ ਮਹਾਰਾਜ ਜੀ ਉਸੇ ਪੰਛੀ ਦੀ ਗੱਲ ਕਰ ਰਹੇ ਨੇ ਕਿ ਭਾਈ ਇਹ ਪਤਾ ਤਾਂ ਕਰੋ ਕੌਣ ਹੈ। ਇਹ ਬ੍ਰਾਹਮਣ ਹੈ, ਕਸ਼ਤਰੀ ਹੈ, ਵੈਸ਼ ਹੈ, ਸ਼ੂਦਰ ਹੈ, ਹਿੰਦੂ ਹੈ, ਮੁਸਲਮਾਨ ਹੈ, ਇਹ ਆਤਮਾ ਹੈ ਕੌਣ? ਤੇ ਭਾਈ ਇਹਦਾ ਅੰਤ ਅੱਜ ਤੱਕ ਕੋਈ ਪਾ ਕਿਉਂ ਨਹੀਂ ਪਾਇਆ? ਕਹਿ ਰਵਿਦਾਸ ਅਕਥ ਕਥਾ। ਤਾਂ ਮਹਾਰਾਜ ਜੀ ਅੱਗੇ ਸਮਝਾਉਂਦੇ ਨੇ, ਨਾ ਇਹ ਗਿਰਹੀ ਨਾ ਉਦਾਸੀ, ਨਾ ਇਹ ਰਾਜ ਨਾ ਭੀਖ ਮੰਗਾਸੀ। ਸਤਸੰਗਤ ਜੀ, ਸਾਡੇ ਅੰਦਰ ਜੋ ਆਤਮਾ ਹੈ, ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਨਾ ਤਾਂ ਸਤਸੰਗਤ ਜੀ ਇਹਦਾ ਕਿਸੇ ਧਰਮ ਨਾਲ ਕੋਈ ਸੰਬੰਧ ਹੈ, ਨਾ ਕਿਸੇ ਸਤਸੰਗਤ ਜੀ ਇਹਦਾ ਉਦਾਸੀ ਦੇ ਨਾਲ ਸੰਬੰਧ ਹੈ, ਨਾ ਇਹ ਗ੍ਰਸਤੀ ਹੈ ਤੇ ਨਾ ਭਾਈ ਇਹ ਉਦਾਸੀ ਹੈ, ਨਾ ਇਹ ਰਾਜਾ ਹੈ ਤੇ ਨਾ ਸਤਸੰਗਤ ਜੀ ਭਿਖਾਰੀ ਹੈ। ਤੇ ਅੱਗੇ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਨਾ ਇਹ ਗ੍ਰਹੀ ਨਾ ਉਦਾਸੀ, ਨਾ ਇਹ ਰਾਜ ਭੀਖ ਮੰਗਾਸੀ, ਨਾ ਇਸ ਪਿੰਡ ਨਾ ਰਕਤ ਰਾਤੀ, ਨਾ ਇਹ ਬ੍ਰਾਹਮਣ ਨਾ ਇਹ ਖਾਤੀ। ਸਤਸੰਗਤ ਜੀ, ਇਹ ਬ੍ਰਾਹਮਣ ਵੀ ਨਹੀਂ ਹੈ, ਇਹ ਸਾਡੇ ਅੰਦਰ ਜੋ ਆਤਮਾ ਹੈ, ਜੀਵ ਆਤਮਾ। ਮਹਾਰਾਜ ਜੀ ਕਹਿੰਦੇ ਨਾ ਉਹ ਬ੍ਰਾਹਮਣ ਹੈ ਭਾਈ, ਨਾ ਸਤਸੰਗਤ ਜੀ ਉਹ ਸ਼ੂਦਰ ਹੈ। ਤਾਂ ਫਿਰ ਆਓ ਸਤਸੰਗਤ ਜੀ ਪਤਾ ਕਰਨ ਦੀ ਕੋਸ਼ਿਸ਼ ਕਰੀਏ ਅਸਲ ਦੇ ਵਿੱਚ ਇਹ ਹੈ ਕੌਣ। ਅਗਰ ਇਹ ਹਿੰਦੂ ਨਹੀਂ ਹੈ, ਮੁਸਲਮਾਨ ਨਹੀਂ ਹੈ, ਮਹਾਰਾਜ ਜੀ ਕਹਿੰਦੇ ਨੇ ਨਾ ਇਹ ਬ੍ਰਾਹਮਣ ਨਾ ਇਹ ਖਾਤੀ, ਨਾ ਇਹ ਬ੍ਰਾਹਮਣ ਹੈ ਨਾ ਇਹ ਖੱਤਰੀ ਹੈ, ਨਾ ਇਹ ਤਪਾ ਕਹਾਵੈ ਸੇਖ। ਸਤਸੰਗਤ ਜੀ ਨਾ ਇਹ ਤਪਸਵੀ ਹੈ ਨਾ ਇਹ ਸੇਖ ਹੈ, ਨਾ ਇਹ ਜੀਵੈ ਨਾ ਮਰਤਾ ਦੇਖ। ਸਤਸੰਗਤ ਜੀ ਆਤਮਾ ਮਰਦੀ ਵੀ ਨਹੀਂ ਹੈ। ਸਰੀਰ ਆ ਰਹੇ ਨੇ ਭਾਈ, ਜਾ ਰਹੇ ਨੇ, ਪਰ ਜੇ ਆਪਾਂ ਗੁਰਬਾਣੀ ਤੇ ਵਿਸ਼ਵਾਸ ਕਰਦੇ ਹਾਂ, ਬਹੁਤ ਜਨਮ ਵਿਚਰੇ ਤੇ ਮਾਧੋ ਜਨਮ ਤੁਮਾਰੇ ਲੇਖੈ, ਕਈ ਜਨਮ ਪਏ ਕੀਟ ਪਤੰਗਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਤਸੰਗਤ ਜੀ, ਸਾਡੇ ਕੋਲ ਜੋ ਸਰੀਰ ਹੈ ਨਾ, ਉਸ ਮਾਲਿਕ ਦੀ ਕਿਰਪਾ ਨਾਲ ਮਿਲਿਆ, ਹਰ ਕਿਸੇ ਨੂੰ ਨਹੀਂ ਜੇ ਮਿਲਦਾ। ਕਦੇ ਸੰਸਾਰ 'ਚ ਨਜ਼ਰ ਪਾ ਕੇ ਦੇਖਣਾ ਕਿ ਭਾਈ ਕਿੰਨੀਆਂ ਟੇਡੀਆਂ ਵਿੰਗੀਆਂ ਜੂਨਾਂ ਵਾਲੇ ਜੀਵ ਰਹਿੰਦੇ ਨੇ ਧਰਤੀ ਤੇ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਸੋਚ, ਮਨੁੱਖ ਅਵਤਾਰ ਦੁਰਲਭ ਤੇ ਹੀ ਸੰਗਤ ਪੋਚ। ਕਿ ਬੇਟਾ ਇਸ ਧਰਤੀ ਤੇ ਬਹੁਤ ਟੇਡੀਆਂ ਵਿੰਗੀਆਂ ਜੂਨਾਂ ਵਾਲੇ ਲੋਕ ਰਹਿੰਦੇ ਨੇ, ਤੇ ਮਾਲਿਕ ਦੀ ਕਿਰਪਾ ਹੈ ਤੁਹਾਡੇ ਤੇ ਕਿ ਭਾਈ ਤੁਸੀਂ ਇਨਸਾਨ ਬਣ ਕੇ ਆਏ ਹੋ। ਦੁਨੀਆ ਦਾ ਸਾਰਾ ਗਿਆਨ ਇਨਸਾਨ ਦੇ ਅੰਦਰ ਹੈ। ਕਿੰਨੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਬਣਾ ਲਈਆਂ, ਰੋਕਟ ਬਣਾ ਲਿਆ, ਇਹ ਸਤਸੰਗ ਜੀ ਇੰਨਾ ਗਿਆਨ ਇਹਦੇ ਅੰਦਰ ਹੈ ਤੇ ਹਜੇ ਵੀ ਰੁਕ ਨਹੀਂ ਰਿਹਾ। ਸਤਸੰਗ ਜੀ AI ਦਾ ਜ਼ਮਾਨਾ ਹੈ ਨਾ, ਬਿਨਾਂ ਕਿਸੇ ਦੀ ਫੋਟੋ ਵੀਡੀਓ ਬਣਾਏ ਸਤਸੰਗ ਜੀ ਸ਼ੂਟ ਕੀਤੇ, ਰਿਕਾਰਡਿੰਗ ਕੀਤੇ, ਉਸ ਇਨਸਾਨ ਦੀ ਵੀਡੀਓ ਬਣਾਈ ਜਾ ਸਕਦੀ ਹੈ, ਨੱਚਦੇ ਦੀ, ਖੇਲਦੇ ਦੀ। ਸਤਸੰਗ ਜੀ ਫੋਟੋਆਂ ਬੋਲ ਰਹੀਆਂ ਨੇ, ਇਹ AI ਦਾ ਜ਼ਮਾਨਾ ਹੈ ਤੇ ਇਨਸਾਨ ਦਾ ਗਿਆਨ ਰੁਕਣ ਦਾ ਨਾਮ ਨਹੀਂ ਲੈ ਰਿਹਾ ਸਤਸੰਗਤ ਜੀ। ਤੇ ਹੈਰਾਨਗੀ ਹੁੰਦੀ ਹੈ ਨਾ ਕਿ ਭਾਈ ਗੱਡੀ ਦੇ ਵਿੱਚ ਡਰਾਈਵਰ ਨਹੀਂ ਹੈ ਤੇ ਗੱਡੀ ਚੱਲ ਰਹੀ ਹੈ, ਭਾਵੇਂ ਟ੍ਰੈਫਿਕ ਕਿੰਨਾ ਹੀ ਹੋਵੇ, ਸਤਸੰਗਤ ਜੀ ਐਕਸੀਡੈਂਟ ਵੀ ਨਹੀਂ ਕਰ ਰਹੀ। ਅਗਲਾ ਗਲਤੀ ਨਾਲ ਕੁਝ ਕਰ ਸਕਦਾ, ਪਰ ਸਤਸੰਗਤ ਜੀ ਬਿਨਾਂ ਡਰਾਈਵਰ ਵਾਲੇ ਤੇ ਗਲਤੀ ਨਹੀਂ ਜੀ ਹੋ ਰਹੀ।
ਨਾ ਇਹ ਜੀਵੈ ਨਾ ਮਰਤਾ ਦੇਖ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸਮਝਣ ਦੀ ਕੋਸ਼ਿਸ਼ ਕਰਨਾ, ਇਸ ਸਰੀਰ ਨੂੰ ਅਨੇਕਾਂ ਨਾਮ ਦਿੱਤੇ ਹੋਏ ਨੇ। ਕੋਈ ਬ੍ਰਾਹਮਣ ਕਹਿੰਦਾ, ਕੋਈ ਕਸ਼ਤਰੀਆ ਕਹਿ ਦਿੰਦਾ, ਕੋਈ ਹਿੰਦੂ ਕਹਿ ਦਿੰਦਾ, ਕੋਈ ਮੁਸਲਮਾਨ ਕਹਿ ਦਿੰਦਾ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੋ ਅੰਦਰ ਬੈਠਾ ਹੈ, ਮਹਾਰਾਜ ਜੀ ਕਹਿੰਦੇ ਨੇ ਭਾਈ ਉਹਦਾ ਕੋਈ ਨਾਮ ਨਹੀਂ ਹੈ ਜੋ ਨਾਮ ਆਪਾਂ ਲੈਂਦੇ ਹਾਂ। ਨਾ ਇਹ ਜੀਵੈ ਨਾ ਮਰਤਾ ਦੇਖ। ਸਾਧ ਸੰਗਤ ਜੀ, ਜੋ ਆਤਮਾ ਹੈ, ਇਹਦਾ ਜੋ ਅੰਸ਼ ਉਹ ਪ੍ਰਮਾਤਮਾ ਹੀ ਹੈ ਤੇ ਮਰਦੀ ਵੀ ਨਹੀਂ ਹੈ। ਅੱਗੇ ਮਹਾਰਾਜ ਜੀ ਕਹਿੰਦੇ ਨੇ, ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਤੇ ਸਾਧ ਸੰਗਤ ਜੀ, ਜਦੋਂ ਕੋਈ ਇਨਸਾਨ ਚਲਾ ਜਾਂਦਾ ਹੈ ਤੇ ਮਹਾਰਾਜ ਜੀ ਕਹਿੰਦੇ ਨੇ ਭਾਈ ਲੋਕ ਰੋਂਦੇ ਨੇ। ਤੇ ਸਾਧ ਸੰਗਤ ਜੀ ਰੋਂਦੇ ਕਿਉਂ ਨੇ? ਕਿ ਭਾਈ ਇਨਸਾਨ ਚਲਾ ਗਿਆ। ਤੇ ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਨੇ ਕਿ ਬੇਟਾ ਉਹ ਗਿਆ ਨਹੀਂ ਹੈ। ਜੋ ਜੀਵਾਤਮਾ ਹੈ ਸਾਧ ਸੰਗਤ ਜੀ, ਉਹ ਤਾਂ ਅਮਰ ਹੈ, ਗਿਆ ਤਾਂ ਭਾਈ ਉਹਦਾ ਸਰੀਰ ਗਿਆ, ਉਹ ਸਿਰਫ ਚੋਲਾ ਬਦਲੇਗਾ। ਤੇ ਸਾਧ ਸੰਗਤ ਜੀ, ਅਗਲੀ ਜੋ ਗੱਲ ਹੈ ਨਾ, ਬਹੁਤੇ ਲੋਕ ਨੇ ਭਾਈ ਜਿਨ੍ਹਾਂ ਨੂੰ ਸਮਝ ਆ ਵੀ ਸਕਦੀ ਹੈ, ਨਹੀਂ ਵੀ ਆ ਸਕਦੀ, ਕਈਆਂ ਨੂੰ ਯਕੀਨ ਨਹੀਂ ਜੀ ਹੋਣਾ। ਹਿੰਦੂ ਸਾਧ ਸੰਗਤ ਜੀ, ਮੁਸਲਿਮ ਧਰਮ ਹੈ, ਕ੍ਰਿਸਚੀਅਨ ਧਰਮ ਹੈ, ਇਹ ਪੁਨਰ ਜਨਮ 'ਚ ਵਿਸ਼ਵਾਸ ਨਹੀਂ ਕਰਦੇ। ਇਹਨਾਂ ਧਰਮਾਂ ਦੇ ਅਨੁਸਾਰ ਕਿ ਭਾਈ ਇਨਸਾਨ ਦਾ ਜੋ ਜਨਮ ਹੈ ਇੱਕ ਵਾਰ ਹੋਇਆ, ਤੇ ਜੇ ਉਹ ਚੰਗੇ ਮਾੜੇ ਕਰਮ ਕਰੇਗਾ, ਹਿਸਾਬ ਕਿਤਾਬ ਹੋਏਗਾ, ਅੱਗੇ ਚਲਾ ਜਾਵੇਗਾ। ਚੰਗੇ ਕਰਮ ਕਰੇਗਾ ਤਾਂ ਭਾਈ ਸਵਰਗਾਂ 'ਚ, ਮਾੜੇ ਕਰਮ ਕਰੇਗਾ ਤਾਂ ਸਾਧ ਸੰਗਤ ਜੀ ਨਰਕਾਂ 'ਚ, ਪਰ ਦੁਬਾਰਾ ਨਹੀਂ ਜੀ ਆਉਂਦਾ। ਤੇ ਇੱਕ ਗੱਲ ਧਿਆਨ ਨਾਲ ਸੁਣੋ ਸਾਧ ਸੰਗਤ ਜੀ, ਆਪਾਂ RIP ਲਿਖਦੇ ਨਾ, RIP, rest in peace. ਤੇ ਸਾਧ ਸੰਗਤ ਜੀ, ਕ੍ਰਿਸਚੀਅਨ ਧਰਮ ਦੇ ਵਿੱਚ ਲਿਖਿਆ ਜਾਂਦਾ RIP, ਉਹ ਪਤਾ ਕਾਹਦੇ ਕਰਕੇ ਲਿਖਦੇ ਨੇ? ਸਾਧ ਸੰਗਤ ਜੀ, ਇਹਨਾਂ ਦਾ ਇੱਕ ਸਿਸਟਮ ਹੈ ਕਿ ਭਾਈ ਜਦੋਂ ਇਨਸਾਨ ਮਰ ਗਿਆ ਤਾਂ ਇੱਕ ਜੱਜਮੈਂਟ ਡੇ ਹੁੰਦਾ ਸਾਧ ਸੰਗਤ ਜੀ, ਜਿਸ ਦਿਨ ਪ੍ਰਮਾਤਮਾ ਧਰਤੀ ਤੇ ਆਏਗਾ। ਆਤਮਾ ਕਬਰ 'ਚ ਚਲੀ ਗਈ, ਸਾਧ ਸੰਗਤ ਜਦੋਂ ਦੁਬਾਰਾ ਜਨਮ ਨਹੀਂ ਹੋਏਗਾ। ਉਹਨਾਂ ਦੇ ਅਨੁਸਾਰ ਆਪਣੇ ਗੁਰੂ ਕੁਝ ਹੋਰ ਕਹਿ ਰਹੇ ਨੇ ਕਿ ਭਾਈ ਜੋ ਕਬਰ ਦੇ ਵਿੱਚ ਉਦੋਂ ਤੱਕ ਰਹੇਗਾ ਜਦੋਂ ਤੱਕ ਪ੍ਰਮਾਤਮਾ ਧਰਤੀ ਤੇ ਹਿਸਾਬ ਕਿਤਾਬ ਕਰਨ ਨਹੀਂ ਆਉਂਦਾ। ਤੇ ਜਿੱਦੇ ਆਏਗਾ ਸਾਧ ਸੰਗਤ ਜੀ, ਸਾਰਿਆਂ ਦਾ ਹਿਸਾਬ ਕਿਤਾਬ ਹੋਵੇਗਾ। ਚੰਗੇ ਕਰਮ ਕਰਨ ਵਾਲੇ ਚੰਗੇ ਪਾਸੇ, ਮਾੜੇ ਕਰਮ ਕਰਨ ਵਾਲੇ ਭਾਈ ਮਾੜੇ ਪਾਸੇ, ਸਵਰਗ ਨਰਕ ਦਾ ਹਿਸਾਬ ਕਿਤਾਬ ਹੋਏਗਾ। ਇੱਕ ਤੀਸਰਾ ਵੀ ਹੈ ਸਾਧ ਸੰਗਤ ਜੀ। ਤੇ ਜਦੋਂ ਮੈਂ ਸਾਧ ਸੰਗਤ ਜੀ ਮਾਸਟਰ ਡਿਗਰੀ ਕੀਤੀ ਇੰਗਲਿਸ਼ ਦੀ, ਉਹਦੇ ਵਿੱਚ ਸਾਰਾ ਪੜ੍ਹਨ ਦਾ ਮੌਕਾ ਮਿਲਿਆ ਸਾਧ ਸੰਗਤ ਜੀ, ਸਾਰਾ ਪੜ੍ਹਿਆ, ਪੈਰਾਡਾਈਜ਼ ਕੀ ਹੈ ਸਾਧ ਸੰਗਤ ਜੀ, ਇਨਫਰਨੋ ਕੀ ਹੈ, ਸਾਰਾ ਪੜ੍ਹਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਸਾਧ ਸੰਗਤ ਜੀ ਮੁਸਲਿਮ ਧਰਮ ਬਾਰੇ ਪੜ੍ਹਿਆ ਤਾਂ ਪਤਾ ਲੱਗਿਆ ਸਾਧ ਸੰਗਤ ਜੀ ਉਹ ਵੀ ਪੁਨਰ ਜਨਮ ਨੂੰ ਨਹੀਂ ਮੰਨਦੇ। ਉਹਨਾਂ ਦੇ ਵਿੱਚ ਵੀ ਆਤਮਾ ਇੱਕ ਵਾਰ ਆਉਂਦੀ, ਉਸ ਤੋਂ ਬਾਅਦ ਉਹਨਾਂ ਦਾ ਹਿਸਾਬ ਕਿਤਾਬ ਹੋ ਜਾਂਦਾ। ਪਰ ਜੋ ਆਪਣਾ ਸਾਧ ਸੰਗਤ ਜੀ ਗੁਰੂ ਰਵਿਦਾਸ ਜੀ, ਗੁਰੂ ਕਬੀਰ, ਗੁਰੂ ਨਾਮਦੇਵ ਜੀ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਸਾਧ ਸੰਗਤ ਜੀ ਇਹਨਾਂ ਦੀ ਫਿਲਾਸਫੀ ਥੋੜਾ ਜਿਹਾ ਬਦਲ ਕੇ ਹੈ।
ਕਿ ਭਾਈ ਇਨਸਾਨ ਜੋ ਹੈ ਇਹ ਸਤਸੰਗਤ ਜੀ ਕਰਮਾਂ ਦੇ ਹਿਸਾਬ ਨਾਲ ਇਹਦਾ ਜਨਮ ਹੁੰਦਾ ਹੈ। ਬਹੁਤ ਜਨਮ ਵਿਚਰੇ ਤੇ ਮਾਧੋ ਇਹ ਜਨਮ ਤੁਮਾਰਾ ਲੇਖੈ, ਕਈ ਜਨਮ ਪਏ ਕੀਟ ਪਤੰਗਾ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੈਸੇ ਕਰਮ ਕਰਾਂਗੇ ਵੈਸਾ ਸਾਡਾ ਜੀਵਨ ਹੋਵੇਗਾ ਇਸ ਧਰਤੀ ਤੇ ਵੀ ਤੇ ਭਾਈ ਉੱਥੇ ਵੀ। ਐਸੇ ਕਰਕੇ ਮਹਾਰਾਜ ਜੀ ਕਹਿੰਦੇ ਨੇ ਚੰਗੇ ਕਰਮ ਕਰੋ, ਪਹਿਲਾਂ ਤਾਂ ਸੱਚ ਦੀ ਖੋਜ ਕਰੋ, ਗੁਰੂ ਵਾਲੇ ਬਣੋ, ਗੁਰੂ ਦੀ ਹਰ ਗੱਲ ਮੰਨੋ, ਗੁਰੂ ਦਾ ਸ਼ਬਦ ਜਪੋ, ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕਰੋ, ਸਾਡਾ ਇਹ ਜੀਵਨ ਵੀ ਸਫਲ ਹੋਵੇ। ਬਾਅਦ ਵਾਲੇ ਜੀਵਨ ਤੋਂ ਪਹਿਲਾਂ ਆਪਾਂ ਇਸ ਜੀਵਨ ਬਾਰੇ ਸੋਚਣਾ ਹੈ, ਆਪਣੇ ਪਰਿਵਾਰ ਨੂੰ ਸਵਰਗ ਬਣਾਉਣਾ ਹੈ, ਘਰ ਬਾਹਰ ਸਵਰਗ ਬਣਾਉਣਾ ਹੈ। ਸਾਧ ਸੰਗਤ ਜੀ ਜਿੱਥੇ ਕੰਮ ਧੰਦਾ ਕਰਦੇ ਉਹਨੂੰ ਸਵਰਗ ਬਣਾਉਣਾ ਹੈ। ਤੇ ਆਪਾਂ ਨੂੰ ਚਿੰਤਾ ਪਈ ਰਹਿੰਦੀ ਸਾਧ ਸੰਗਤ ਜੀ ਆਉਣ ਵਾਲੇ ਸਵਰਗਾਂ ਦੀ ਕਿ ਭਾਈ ਸਾਨੂੰ ਉੱਥੇ ਕੋਈ ਸੀਟ ਮਿਲ ਜਾਵੇ। ਤੇ ਜੇ ਸਾਡੇ ਕਰਮ ਚੰਗੇ ਹੋਣਗੇ, ਗੁਰੂ ਦੇ ਵਚਨ ਮੰਨਾਂਗੇ ਸਾਧ ਸੰਗਤ ਜੀ, ਸਾਨੂੰ ਪਰੇਸ਼ਾਨ ਹੋਣ ਦੀ ਲੋੜ ਹੀ ਨਹੀਂ ਹੈ। ਤੇ ਅੱਜ ਮਹਾਰਾਜ ਜੀ ਨੇ ਕਿਹਾ ਕਿ ਭਾਈ ਜਦੋਂ ਕੋਈ ਇਨਸਾਨ ਚਲਾ ਜਾਂਦਾ ਉਹਨੂੰ ਰੋਂਦੇ ਨੇ, ਤੇ ਮਹਾਰਾਜ ਜੀ ਕਹਿੰਦੇ ਭਾਈ ਹੈਰਾਨੀ ਹੁੰਦੀ ਹੈ, ਰੋ ਕਿਹਨੂੰ ਰਹੇ ਨੇ? ਜੋ ਸਰੀਰ ਆ ਉਹ ਤਾਂ ਨਾਸ਼ਮਾਨ ਹੈ ਕਿ ਭਾਈ ਉਹਨੇ ਤਾਂ ਜਾਣਾ ਹੀ ਜਾਣਾ ਹੈ, ਪਰ ਜਿਹਦੇ ਨਾਲ ਤੁਸੀਂ ਗੱਲਾਂ ਕਰਦੇ ਸੀ, ਜੋ ਸਾਡੀ ਭਾਵਨਾ ਨੂੰ ਸਮਝਦਾ ਸੀ ਸਾਧ ਸੰਗਤ ਚ ਤਾਂ ਅਮਰ ਹੈ। ਨਾ ਇਹ ਜੀਵੈ ਨਾ ਮਰਤਾ ਦੇਖ, ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਤੇ ਬਿਲਕੁਲ ਅੰਤ ਵਿੱਚ ਸਤਿਗੁਰੂ ਕਬੀਰ ਮਹਾਰਾਜ ਜੀ ਜਵਾਬ ਦੇ ਰਹੇ ਨੇ ਸਾਧ ਸੰਗਤ ਜੀ, ਅਸਲ ਕਹਾਣੀ ਕੀ ਹੈ? ਗੁਰੂ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਸਹੀ ਰਸਤਾ ਮਿਲਿਆ, ਮੈਨੂੰ ਜਨਮ ਤੇ ਮੌਤ, ਸਵਰਗ ਤੇ ਨਰਕ ਸਾਧ ਸੰਗਤ ਜੀ ਸਾਰਾ ਡਰ ਖਤਮ ਹੋ ਗਿਆ ਮੇਰੇ ਅੰਦਰ। ਜੀਵਨ ਮਰਨ ਦੋ ਮਿਟਵਾਇਆ। ਸਾਧ ਸੰਗਤ ਜੀ ਬਾਰ-ਬਾਰ ਧਰਤੀ ਤੇ ਆਣਾ ਹੀ ਨਹੀਂ ਪੈਣਾ, ਬਾਰ-ਬਾਰ ਯੋਨੀਆਂ ਦੇ ਚੱਕਰਾਂ 'ਚ ਪੈਣਾ ਨਹੀਂ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸਾਧ ਸੰਗਤ ਜੀ ਸੋਚ ਕੇ ਦੇਖਣਾ, ਮੈਨੂੰ ਪਹਿਲਾਂ ਕਿਹਾ ਸੀ ਕਿ ਭਾਈ ਕਈਆਂ ਨੂੰ ਯਕੀਨ ਨਹੀਂ ਜੀ ਆਉਣਾ। ਜਿਵੇਂ ਇੱਕ ਬੱਚਾ ਪਹਿਲੀ ਕਲਾਸ 'ਚ ਹੋਵੇ ਨਾ, ਫਿਰ ਉਹ 10ਵੀਂ 'ਚ ਪਹੁੰਚਦਾ, ਪਲੱਸ 2 ਕਰਦਾ, ਫਿਰ ਡਿਗਰੀਆਂ ਲੈਂਦਾ, ਫਿਰ ਪੋਸਟ ਗ੍ਰੈਜੂਏਸ਼ਨ ਕਰਦਾ, ਫਿਰ PhD ਕਰਦਾ, ਤੇ PhD ਕਰਨ ਤੋਂ ਬਾਅਦ ਉਹਨੂੰ ਕਹਿ ਦਈਏ ਕਿ ਬੇਟਾ ਦੁਬਾਰਾ ਫਿਰ ਫਸਟ ਕਲਾਸ 'ਚ ਜਾ। ਇੱਕ ਵਾਰ ਚਲਾ ਜਾਵੇਗਾ ਸਾਧ ਸੰਗਤ ਜੀ, ਫਿਰ ਉਹਨੂੰ ਕਹੀਏ ਦੁਬਾਰਾ ਫਿਰ ਫਸਟ ਕਲਾਸ 'ਚ ਜਾ, ਤੇ ਉਹਨੂੰ ਕਿੰਜ ਕਿੰਜ ਮਹਿਸੂਸ ਹੋਵੇਗਾ। ਇਹੀ ਜੋ ਤੜਪ ਹੈ ਸਾਧ ਸੰਗਤ ਜੀ ਸਾਡੀ ਆਤਮਾ ਦੀ ਹੈ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ, ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਕਿ ਭਾਈ ਮੇਰੇ ਤੇ ਗੁਰੂ ਦੀ ਕਿਰਪਾ ਹੋਈ, ਮੈਂ ਗੁਰੂ ਤੋਂ ਸ਼ਬਦ ਲਿਆ, ਗੁਰੂ ਦੇ ਵਚਨ ਮੰਨੇ, ਮੈਂ ਕਰਮ ਚੰਗੇ ਕੀਤੇ, ਤੇ ਮਹਾਰਾਜ ਨੇ ਮੇਰੇ ਜਨਮ ਮਰਨ ਦਾ ਸਾਧ ਸੰਗਤ ਜੀ ਚੱਕਰ ਹੀ ਖਤਮ ਕਰ ਦਿੱਤਾ। ਤੇ ਸਾਧ ਸੰਗਤ ਜੀ ਆਓ ਹੁਣ ਸਤਿਗੁਰ ਕਬੀਰ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਜੋ ਆਪਾਂ ਪੂਰਾ ਸ਼ਬਦ ਪੜ੍ਹਿਆ ਨਾ, ਨਾ ਇਹ ਬ੍ਰਾਹਮਣ ਹੈ, ਨਾ ਇਹ ਖੱਤਰੀ ਹੈ, ਨਾ ਵੈਸ਼ ਹੈ, ਨਾ ਸ਼ੂਦਰ ਹੈ, ਨਾ ਇਹ ਮਾਤਾ ਹੈ, ਨਾ ਪਿਤਾ ਹੈ, ਨਾ ਇਹ ਸਾਧ ਸੰਗਤ ਜੀ ਬੱਚਾ ਹੈ।
ਨਾ ਇਹ ਮੁਸਲਿਮ ਹੈ, ਨਾ ਹਿੰਦੂ ਹੈ, ਨਾ ਕ੍ਰਿਸਚਨ ਹੈ, ਨਾ ਜੈਨ ਹੈ, ਨਾ ਬੁੱਧ ਹੈ, ਕੌਣ ਹੈ? ਮਹਾਰਾਜ ਜੀ ਕਹਿੰਦੇ ਨੇ ਕਹੋ ਕਬੀਰ ਏ ਰਾਮ ਕੀ ਅੰਸ਼। ਸਾਧ ਸੰਗਤ ਜੀ, ਸਾਖਸ਼ਾਤ ਪਰਮਾਤਮਾ ਦੀ ਅੰਸ਼ ਹੈ। ਸੋਚੋ ਸਾਧ ਸੰਗਤ ਜੀ, ਸਾਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ। ਇੱਧਰ ਸਾਧ ਸੰਗਤ ਜੀ ਸਾਨੂੰ ਦੱਸਿਆ ਗਿਆ ਕਿ ਭਾਈ ਸ਼੍ਰੀ ਰਾਮਚੰਦਰ ਜੀ ਪਰਮਾਤਮਾ ਦੇ ਅਵਤਾਰ ਨੇ, ਸ਼੍ਰੀ ਕ੍ਰਿਸ਼ਨ ਜੀ ਪਰਮਾਤਮਾ ਦੇ ਅਵਤਾਰ ਨੇ। ਤੇ ਸਾਧ ਸੰਗਤ ਜੀ ਆਪਾਂ ਮੰਨਿਆ ਵੀ, ਨਮਸਕਾਰਾਂ ਵੀ ਕੀਤੀਆਂ। ਤੇ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀ, ਉਹ ਕਹਿੰਦੇ ਨੇ ਕਿ ਭਾਈ ਸਾਰੇ ਹੀ ਪਰਮਾਤਮਾ ਦੇ ਅਵਤਾਰ ਨੇ। ਤੇ ਸਤਿਗੁਰੂ ਕਬੀਰ ਮਹਾਰਾਜ ਜੀ ਨੂੰ ਪੜ੍ਹਿਆ ਤਾਂ ਕਹਿ ਰਹੇ ਨੇ ਕਹੋ ਕਬੀਰ ਏ ਰਾਮ ਕੀ ਅੰਸ਼। ਤੇ ਸਾਧ ਸੰਗਤ ਜੀ ਹੈਰਾਨੀ ਹੋਈ ਕਿ ਭਾਈ ਸਾਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਗਈ। ਤੇ ਸਾਧ ਸੰਗਤ ਜੀ ਕਿੱਡੀ ਵੱਡੀ ਗੱਲ ਹੈ ਕਿ ਭਾਈ ਇਨਸਾਨ ਨੂੰ ਪਰਮਾਤਮਾ ਦਾ ਰੂਪ ਕਿਹਾ ਗਿਆ। ਜਿਵੇਂ ਦੁੱਧ ਦੇ ਵਿੱਚ ਮੱਖਣ ਵੀ ਹੈ, ਘਿਓ ਵੀ ਹੈ, ਰੋਜ਼ ਬੇਨਤੀ ਕਰਦੇ ਹਾਂ। ਤੇ ਜਦੋਂ ਦੁੱਧ ਮੱਖਣ ਬਣ ਜਾਂਦਾ ਨਾ ਸਾਧ ਸੰਗਤ ਜੀ, ਫਿਰ ਉਹ ਦੁੱਧ ਦੁੱਧ ਨਹੀਂ ਰਹਿੰਦਾ, ਉਹਦਾ ਨਾਮ ਮੱਖਣ ਪੈ ਜਾਂਦਾ। ਜਦੋਂ ਦੁੱਧ ਘਿਓ ਬਣ ਜਾਂਦਾ ਸਾਧ ਸੰਗਤ ਜੀ, ਉਹਨੂੰ ਦੁੱਧ ਨਹੀਂ ਕਹਿੰਦੇ, ਉਹਨੂੰ ਘਿਓ ਕਹਿੰਦੇ ਨੇ। ਐਸੇ ਪ੍ਰਕਾਰ ਜਦੋਂ ਆਮ ਇਨਸਾਨ ਗੁਰੂ ਵਾਲਾ ਬਣ ਕੇ, ਗੁਰੂ ਦੀ ਕਮਾਈ ਕਰਕੇ, ਨਾਮ ਸ਼ਬਦ ਦੀ ਕਮਾਈ ਕਰਕੇ, ਚੰਗੇ ਕਰਮ ਕਰਕੇ ਉਸ ਮੰਜ਼ਿਲ ਤੇ ਪਹੁੰਚ ਜਾਂਦਾ ਹੈ, ਤਾਂ ਸਾਧ ਸੰਗਤ ਜੀ ਉਹਨੂੰ ਇਨਸਾਨ ਨਹੀਂ ਕਹਿੰਦੇ, ਭਗਤ ਨਹੀਂ ਕਹਿੰਦੇ, ਸੇਵਾਦਾਰ ਨਹੀਂ ਕਹਿੰਦੇ, ਉਹਨੂੰ ਸੰਤ ਕਹਿੰਦੇ ਨੇ। ਤੇ ਸੰਤ ਕੌਣ ਹੈ? ਭਾਈ ਜੋ ਅਨੰਤ ਦੇ ਵਿੱਚ ਸਮਾ ਗਿਆ, ਜਿਹਦੀ ਜੋਤ ਦੇ ਵਿੱਚ ਜੋਤ ਮਿਲ ਗਈ। ਤੇ ਸਾਧ ਸੰਗਤ ਜੀ ਉਹਨੂੰ ਭਾਵੇਂ ਸੰਤ ਕਹੋ, ਉਹਨੂੰ ਪ੍ਰਮਾਤਮਾ ਕਹੋ, ਇੱਕੋ ਹੀ ਗੱਲ ਹੈ, ਸੰਤ ਅਨੰਤ ਹੈ, ਅੰਤਰ ਨਾਹੀ। ਤਾਂ ਸਾਧ ਸੰਗਤ ਜੀ ਪਹਿਚਾਣ ਕਰੋ ਆਪਣੇ ਅੰਦਰ ਜੋ ਆਤਮਾ ਹੈ, ਸ਼ਾਖਤ ਪਰਮਾਤਮਾ ਦੀ ਅੰਸ਼ ਹੈ। ਤੇ ਹੁਣ ਸੋਚੋ ਸਾਧ ਸੰਗਤ ਜੀ, ਆਪਾਂ ਤਾਂ ਜਾਦੂ ਟੋਣਿਆਂ ਤੋਂ ਡਰਦੇ ਰਹੇ, ਸਾਨੂੰ ਤਾਂ ਭੂਤਾਂ ਪ੍ਰੇਤਾਂ ਤੋਂ ਡਰਾਇਆ ਗਿਆ। ਸਾਧ ਸੰਗਤ ਜੀ ਧਿਆਨ ਨਾਲ ਸੁਣਨਾ, ਸਾਨੂੰ ਭੂਤਾਂ ਪ੍ਰੇਤਾਂ ਤੋਂ ਡਰਾਇਆ ਗਿਆ, ਕਾਲੇ ਜਾਦੂ ਤੋਂ ਡਰਾਇਆ ਗਿਆ, ਕਾਲੇ ਧਾਗੇ ਤੋਂ, ਪਤਾ ਨਹੀਂ ਕਿੰਨਾ ਕਿੰਨਾ ਚੀਜ਼ਾਂ ਤੋਂ ਡਰਾਇਆ ਗਿਆ। ਤੇ ਡਰਾਉਣ ਵਾਲੇ ਨੇ ਕਦੇ ਦੱਸਿਆ ਹੀ ਨਹੀਂ ਕਿ ਬੇਟਾ ਸਾਰੀ ਦੁਨੀਆ ਦਾ ਜੋ ਮਾਲਕ ਹੈ ਨਾ, ਉਹਦੀ ਅੰਸ਼ ਤੇਰੇ ਅੰਦਰ ਹੈ। ਉਹ ਪਰਮ ਪਿਤਾ ਪ੍ਰਮਾਤਮਾ ਦਾ ਬ੍ਰਹਮ ਗਿਆਨ ਸਾਡੇ ਅੰਦਰ ਹੈ। ਸਾਧ ਸੰਗਤ ਜੀ ਸਾਖਸ਼ਾਤ ਮਾਲਿਕ ਅੰਦਰ ਬੈਠਾ ਹੈ। ਤੇ ਜਰਾ ਸੋਚ ਕੇ ਦੇਖੋ, ਜਿਸ ਇਨਸਾਨ ਨੂੰ ਇਹ ਪਤਾ ਲੱਗ ਗਿਆ ਕਿ ਰੱਬ ਮੇਰੇ ਅੰਦਰ ਹੈ, ਸਾਧ ਸੰਗਤ ਜੀ ਉਹ ਕਿਸੇ ਭੂਤ ਪ੍ਰੇਤ ਤੋਂ ਡਰੇਗਾ? ਜਿਹਨੂੰ ਪਤਾ ਲੱਗ ਜਾਵੇ ਸਾਰੀ ਦੁਨੀਆ ਦਾ ਮਾਲਿਕ ਮੇਰੇ ਅੰਦਰ ਹੈ, ਉਹ ਸਾਧ ਸੰਗਤ ਜੀ ਇਹ ਕਾਲੇ ਜਾਦੂ, ਕਾਲੇ ਇਲਮ, ਇਹਨਾਂ ਚੀਜ਼ਾਂ ਤੋਂ ਡਰੇਗਾ ਸਾਧ ਸੰਗਤ ਜੀ? ਕਿਉਂਕਿ ਡਰ ਖਤਮ ਹੁੰਦਾ ਹੈ। ਤੇ ਜਿਹਨੂੰ ਪਤਾ ਲੱਗ ਜਾਵੇ ਕਿ ਭਾਈ ਮੇਰੇ ਅੰਦਰ ਹੀ ਪ੍ਰਮਾਤਮਾ ਦੀ ਅੰਸ਼ ਹੈ, ਇਹ ਜੋਤ ਧੂਪ ਅਗਰਬੱਤੀ ਸਾਧ ਸੰਗਤ ਜੀ ਕਰੇਗਾ। ਜਦੋਂ ਗੁਰੂ ਨੇ ਕਹਿ ਦਿੱਤਾ ਕਿ ਭਾਈ ਮਾਨਵਤਾ ਦੀ ਸੇਵਾ ਕਰ, ਰਵਿਦਾਸ ਪਿਆ ਹੈ ਬਸਰਿਓ ਮਾਨਵ ਪ੍ਰੇਮਾਏ, ਤੇ ਸਾਧ ਸੰਗਤ ਜੀ ਅਡੰਬਰ ਪਖੰਡ ਕਰੇਗਾ। ਜਦੋਂ ਨੂੰ ਪਤਾ ਲੱਗ ਗਿਆ ਕਿ ਭਾਈ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਤੇ ਸਾਧ ਸੰਗਤ ਜੀ ਕੀ ਇਹ ਦਿਖਾਵਾ ਕਰੇਗਾ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਤਾਂ ਗੁਰੂ ਰੂਪੀ ਸਾਧ ਸੰਗਤ ਜੀ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਣ। ਪਹਿਚਾਣੋ ਸਾਧ ਸੰਗਤ ਜੀ, ਤੁਸੀਂ ਧਰਤੀ ਦੇ ਕਰਤਾ ਧਰਤਾ ਹੋ। ਕੁਦਰਤ ਤੋਂ ਬਾਅਦ ਅਗਰ ਧਰਤੀ ਤੇ ਕਿਸੇ ਨੇ ਕੁਝ ਬਣਾਇਆ ਤਾਂ ਸਾਧ ਸੰਗਤ ਜੀ ਇਨਸਾਨ ਹੈ।
ਆਪਾਂ ਕਹਿ ਦਿੰਦੇ ਨਾ ਕਿ ਭਾਈ ਇਨਸਾਨ ਜਾਨਵਰਾਂ ਤੋਂ ਬਣਿਆ, ਤਾਂ ਸਤਸੰਗ ਜੀ ਫਿਰ ਇਕੱਲੇ ਇਨਸਾਨ ਦੀ ਚੇਤਨਾ ਇੰਨੀ ਜ਼ਿਆਦਾ ਕਿਉਂ? ਬਾਕੀ ਜਾਨਵਰ ਤਾਂ ਉੱਥੇ ਹੀ ਖੜੇ ਨੇ। ਸਤਸੰਗ ਜੀ ਜੋ ਪਹਿਲਾਂ ਘਾਹ ਖਾਂਦੇ ਸਨ, ਅੱਜ ਵੀ ਘਾਹ ਖਾ ਰਹੇ ਨੇ। ਜੋ ਮਾਂਸ ਖਾਂਦੇ ਸਨ, ਅੱਜ ਵੀ ਮਾਂਸ ਖਾ ਰਹੇ ਨੇ। ਸਤਸੰਗ ਜੀ ਜੋ ਜੀ ਪਹਿਲਾਂ ਪਾਣੀ 'ਚ ਰਹਿੰਦੇ ਸੀ, ਸਤਸੰਗ ਜੀ ਅੱਜ ਵੀ ਰਹੇ ਨੇ, ਥੋੜਾ ਬਹੁਤ ਬਦਲਾਵ ਜ਼ਰੂਰ ਆਇਆ। ਤੇ ਸਤਸੰਗ ਜੀ ਇਨਸਾਨ ਵਰਗਾ ਤਾਂ ਅੱਜ ਤੱਕ ਕੋਈ ਬਣਿਆ ਹੀ ਨਹੀਂ ਹੈ, ਹਜ਼ਾਰਾਂ ਸਾਲ ਚਲੇ ਗਏ ਨੇ। ਧਰਤੀ ਤੇ ਬਹੁਤ ਸਾਰੇ ਬਦਲਾਵ ਆਏ ਨੇ ਸਤਸੰਗ ਜੀ, ਬਹੁਤ ਸਾਰੇ, ਪਰ ਜੋ ਕੁਦਰਤੀ ਜੀਵ ਨੇ ਸਤਸੰਗ ਜੀ ਉਵੇਂ ਜੀ ਰਹੇ ਨੇ। ਕਿਤੇ ਸਰਦੀ ਵਧੀ ਹੈ ਤੇ ਭਾਈ ਕਿਤੇ ਗਰਮੀ ਵਧੀ ਹੈ, ਕਿਤੇ ਸਤਸੰਗ ਜੀ ਮੌਸਮ ਬਦਲਿਆ ਹੈ, ਪਰ ਮੈਂ ਬੇਨਤੀ ਕਰਾਂ ਇਨਸਾਨ ਵੈਸੇ ਦਾ ਵੈਸਾ ਹੀ ਹੈ। ਤੇ ਸਤਸੰਗ ਜੀ ਪ੍ਰਮਾਤਮਾ ਦੀ ਸਭ ਤੋਂ ਸੁੰਦਰ ਰਚਨਾ ਇਨਸਾਨ ਹੈ। ਇਸ ਕਰਕੇ ਭਾਈ ਆਖਰੀ ਪੰਕਤੀਆਂ ਨੇ ਬੇਨਤੀ ਹੈ, ਆਪ ਦੇ ਅੰਦਰ ਹੀ ਬ੍ਰਹਮ ਗਿਆਨ ਹੈ, ਆਪ ਦੇ ਅੰਦਰ ਹੀ ਪ੍ਰਮਾਤਮਾ ਹੈ, ਆਪਣੇ ਆਪ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ ਸਤਸੰਗਤ ਜੀ। ਇਸ ਤੋਂ ਵੱਡਾ ਕੋਈ ਉਪਦੇਸ਼ ਨਹੀਂ ਹੋ ਸਕਦਾ ਸਤਿਗੁਰੂ ਕਬੀਰ ਮਹਾਰਾਜ ਜੀ ਦਾ। ਕਹੋ ਕਬੀਰ ਏ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮੰਸ। ਤੇ ਇੱਕ ਹੋਰ ਸਤਸੰਗਤ ਜੀ, ਹੁਣ ਕਦੇ ਕਿਸੇ ਨੂੰ ਗਾਲ ਕੱਢੋ ਨਾ, ਆਪ ਜੀ ਤਾਂ ਸਤਸੰਗੀ ਹੋ, ਕਿਸੇ ਨੂੰ ਬੁਰਾ ਭਲਾ ਕਹੋਗੇ ਨਹੀਂ, ਪਰ ਬਹੁਤੇ ਲੋਕ ਨੇ ਜੋ ਗਾਲਾਂ ਕੱਢਦੇ ਨੇ। ਤਾਂ ਹੁਣ ਸੋਚ ਕੇ ਦੇਖੋ, ਜਦੋਂ ਆਪਾਂ ਕਿਸੇ ਨੂੰ ਗਾਲ ਕੱਢਦੇ ਹਾਂ ਤਾਂ ਭਾਈ ਫਿਰ ਉਹ ਗਾਲ ਅਸੀਂ ਇਨਸਾਨ ਨੂੰ ਨਹੀਂ ਪ੍ਰਮਾਤਮਾ ਨੂੰ ਕੱਢੀ। ਜਦੋਂ ਆਪਾਂ ਇਨਸਾਨ ਨੂੰ ਲੁੱਟਦੇ ਹਾਂ, ਆਪਾਂ ਇਨਸਾਨ ਨੂੰ ਨਹੀਂ ਪ੍ਰਮਾਤਮਾ ਨੂੰ ਲੁੱਟ ਰਹੇ ਹਾਂ। ਜਦੋਂ ਸਤਸੰਗਤ ਜੀ ਕਿਸੇ ਦਾ ਦਿਲ ਦੁਖਾਉਂਦੇ ਆ ਨਾ, ਉਹ ਕਿਸੇ ਇਨਸਾਨ ਦਾ ਨਹੀਂ ਪ੍ਰਮਾਤਮਾ ਦਾ ਦਿਲ ਦੁਖਾਇਆ। ਐਸੇ ਕਰਕੇ ਸਾਧੂ ਸੰਤ ਕਿਸੇ ਨੂੰ ਬੁਰਾ ਕਹਿੰਦੇ ਨਹੀਂ ਸਤਸੰਗਤ ਜੀ, ਉਹ ਤਾਂ ਸਭ ਤੋਂ ਬੁਰਾ ਆਪਣੇ ਆਪ ਨੂੰ ਹੀ ਕਹਿੰਦੇ ਨੇ। ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਈ। ਤੇ ਸਤਸੰਗਤ ਜੀ ਜਦੋਂ ਅੰਦਰ ਝਾਕ ਕੇ ਦੇਖਿਆ ਤੇ ਭਾਈ ਮੁਝ ਤੇ ਬੁਰਾ ਨਾ ਕੋਈ, ਮੇਰੇ ਤੋਂ ਬੁਰਾ ਹੀ ਕੋਈ ਨਹੀਂ ਹੈ। ਪਰ ਕਾ ਬੁਰਾ ਨ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਸਤਸੰਗਤ ਜੀ ਕਿਸੇ ਦਾ ਦਿਲ ਦੁਖਾਵਾਂਗੇ ਮਤਲਬ ਪ੍ਰਮਾਤਮਾ ਦਾ ਦਿਲ ਦੁਖਾਇਆ, ਤੇ ਜੇ ਸੰਗਤਾਂ ਦੀ ਸੇਵਾ ਕਰਾਂਗੇ ਮਤਲਬ ਪ੍ਰਮਾਤਮਾ ਦੀ ਸੇਵਾ ਕਰ ਰਹੇ ਹਾਂ। ਕਿਉਂ? ਕਿਉਂਕਿ ਹਰ ਇਨਸਾਨ ਦੇ ਅੰਦਰ ਜੋ ਆਤਮਾ ਹੈ, ਕਹੋ ਕਬੀਰ ਇਹ ਰਾਮ ਕੀ ਅੰਸ਼। ਤੇ ਸਤਸੰਗਤ ਜੀ ਰਾਮ ਦੀ ਅੰਸ਼ ਹੈ। ਹੁਣ ਕਿਸੇ ਨੂੰ ਨਿੰਦਾ ਚੁਗਲੀ ਕਰਨ ਤੋਂ ਪਹਿਲਾਂ ਸੋਚ ਲਿਓ, ਕਿਸੇ ਨੂੰ ਗਾਲ ਕੱਢਣ ਤੋਂ ਪਹਿਲਾਂ ਸੋਚ ਲਿਓ ਸਤਸੰਗਤ ਜੀ, ਕਿਸੇ ਨੂੰ ਬੁਰਾ ਭਲਾ ਕਹਿਣ ਤੋਂ ਪਹਿਲਾਂ ਸੋਚ ਲਿਓ। ਜਸ ਕਾਗਦ ਪਰ ਮਿਟੇ ਨਾ ਮਾਂਸ, ਜਿਵੇਂ ਕਾਗਜ਼ ਤੇ ਸਿਆਹੀ ਆਪਸ 'ਚ ਸਮਾ ਜਾਂਦੇ ਨੇ, ਅਸੀਂ ਵੀ ਸਤਸੰਗਤ ਜੀ ਇਸ ਤਰ੍ਹਾਂ। ਸੋ ਭਾਈ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ ਸਤਨਾਮ ਸੋਹੰ ਸਤਨਾਮ ਜੀ।